ਕਰਾਂਗੇ। aam aadmi party ਦਾ ਇੱਕ ਵਿਧਾਇਕ ਗ੍ਰਿਫਤਾਰ ਕਰ ਲਿਆ ਗਿਆ। ਜਿਹਾਂ Usma ਕਾਂਡ ਦੇ ਵਿੱਚ ਆਪ ਵਿਧਾਇਕ ਨੂੰ ਗ੍ਰਿਫਤਾਰ ਕੀਤਾ ਗਿਆ, ਮਨਜਿੰਦਰ ਸਿੰਘ ਲਾਲਪੁਰਾ ਨੂੰ ਅਰੈਸਟ ਕਰ ਲਿਆ ਗਿਆ। ਤਰਨਤਾਰਨ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਕਾਰਵਾਈ ਹੋਈ ਹੈ। ਸਜ਼ਾ ਦਾ ਐਲਾਨ ਬਾਅਦ ਦੇ ਵਿੱਚ ਹੋਵੇਗਾ। ਫਿਲਹਾਲ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਖਡੂਰ ਸਾਹਿਬ ਹਲਕੇ ਤੋਂ ਮੌਜੂਦਾ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ, Usma ਕਾਂਡ ਦੇ ਵਿੱਚ ਅਦਾਲਤ ਦੇ ਹੁਕਮਾਂ ਤੋਂ ਬਾਅਦ ਅਰੈਸਟ ਕਰ ਲਿਆ ਗਿਆ। ਤਰਨਤਾਰਨ ਅਦਾਲਤ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਇਹ ਤਸਵੀਰ, ਸਜ਼ਾ ਦਾ ਐਲਾਨ ਭਾਵੇਂ ਬਾਅਦ ਚ ਹੋਵੇਗਾ, ਪਰ ਪੁਲਿਸ ਨੇ ਸਿੱਧਾ ਹਲੇ ਖਡੂਰ ਸਾਹਿਬ ਹਲਕੇ ਦੇ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਗ੍ਰਿਫਤਾਰ ਕਰ ਲਿਆ। ਜਿਹਾਂ Usma ਕਾਂਡ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਅਦਾਲਤ ਨੇ ਫੈਸਲਾ ਸੁਣਾਇਆ, ਦੋਸ਼ੀ ਕਰਾਰ ਦਿੱਤਾ ਹੈ। ਹਾਲੇ ਕਿੰਨੀ ਸਜ਼ਾ ਹੋਵੇਗੀ ਉਹ ਬਾਅਦ ਚ ਪਤਾ ਚੱਲੇਗਾ, ਪਰ Usma ਕਾਂਡ ਦੇ ਵਿੱਚ ਆਪ ਵਿਧਾਇਕ ਗ੍ਰਿਫਤਾਰ ਹੋ ਗਿਆ। ਖਡੂਰ ਸਾਹਿਬ ਹਲਕੇ ਤੋਂ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ ਗ੍ਰਿਫਤਾਰੀ ਇਸ ਵੇਲੇ ਹੋ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਜੀ, aam aadmi party ਦੇ ਇਸ ਤੋਂ ਪਹਿਲਾਂ ਵੀ ਕਈ ਵਿਧਾਇਕ ਜੇਲ੍ਹ ਦੀ ਹਵਾ ਖਾ ਚੁੱਕੇ ਨੇ ਤੇ ਇੱਕ ਹੋਰ aam aadmi party ਦਾ ਐਮਐਲਏ ਇਸ ਵੇਲੇ ਜੇਲ੍ਹ ਜਾਣ ਦੀ ਤਿਆਰੀ ਦੇ ਵਿੱਚ ਗ੍ਰਿਫਤਾਰੀ ਹੋ ਗਈ ਹੈ। ਅੱਗੇ ਕਿਵੇਂ ਕਾਰਵਾਈ ਕੀਤੀ ਜਾਵੇਗੀ ਇਹ ਥੋੜੀ ਦੇਰ 'ਚ ਪਤਾ ਚੱਲ ਜਾਵੇਗਾ। ਮਨਿੰਦਰ ਮੋਂਗਾ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਰਹੇ ਨੇ। ਐਸੇ ਖਬਰ ਤੇ ਅਪਡੇਟ ਲਈ ਫਿਲਹਾਲ ਸਿੱਧਾ ਰੁਖ ਕਰਾਂਗੇ। ਮਨਿੰਦਰ, ਮਨਜਿੰਦਰ ਸਿੰਘ ਲਾਲਪੁਰਾ ਦਾ ਕੀ ਹੈ ਕੇਸ ਤੇ ਕੀ ਕਹਿੰਦੀ ਹੈ ਪੁਲਿਸ?
ਆ ਦੇਖੋ ਅਮਿਤ, ਹਲਕਾ ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਹਮੇਸ਼ਾ ਆਪਣੇ ਕਾਰਨਾਮਿਆਂ ਦੇ ਚੱਲਦਿਆਂ ਵਿਵਾਦਾਂ 'ਚ ਰਹੇ ਨੇ, ਚਾਹੇ ਉਹ ਕਿਸੇ ਪੁਲਿਸ ਅਧਿਕਾਰੀ ਦੀ ਕੁੱਟਮਾਰ ਦਾ ਮਾਮਲਾ ਹੋਵੇ, ਗੋਲੀ ਚਲਾਉਣ ਦਾ ਮਾਮਲਾ ਹੋਵੇ ਜਾਂ ਰੇਤ ਦੀ ਮਾਈਨਿੰਗ ਦਾ ਮਾਮਲਾ ਹੋਵੇ। ਤੇ ਇਸ ਇਹਨਾਂ ਮਾਮਲੇ ਦੇ ਨਾਲ ਨਾਲ ਇੱਕ ਮਾਮਲਾ Usma ਕਾਂਡ ਸੀ, ਜਿੱਥੇ ਮਨਜਿੰਦਰ ਸਿੰਘ ਲਾਲਪੁਰਾ ਤੇ ਇੱਕ ਕੁੜੀ ਦਾ ਛੇੜਛਾੜ ਕਰਨ ਦੇ, ਜਿਸਮਾਨੀ ਛੇੜਛਾੜ ਕਰਨ ਦੇ ਦੋਸ਼ ਜਿਹੜੇ ਲੱਗੇ ਸੀ। ਤਾਂ ਇਸ ਮਾਮਲੇ 'ਚ ਪਿਛਲੇ ਕੁਝ ਅਰਸੇ ਤੋਂ ਤਰਨਤਾਰਨ ਦੀ ਅਦਾਲਤ ਵਿੱਚ ਕੇਸ ਚੱਲ ਰਿਹਾ ਸੀ ਤੇ ਅੱਜ ਇੱਕ ਵੱਡਾ ਫੈਸਲਾ ਜਿਹੜਾ ਵੱਡੀ ਡਿਵੈਲਪਮੈਂਟ ਹੋਈ ਹੈ ਕਿ ਤਰਨਤਾਰਨ ਦੀ ਇੱਕ ਅਦਾਲਤ ਵੱਲੋਂ ਅੱਜ ਮਨਜਿੰਦਰ ਸਿੰਘ ਲਾਲਪੁਰਾ ਨੂੰ ਦੋਸ਼ੀ ਕਰਾਰ ਦਿੰਦਿਆਂ ਉਸ ਦੀ ਗ੍ਰਿਫਤਾਰੀ ਦੇ ਆਰਡਰ ਜਿਹੜੇ ਹੈ ਪਾਏ ਗਏ ਨੇ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਜੇ ਇਸ ਅਦਾਲਤ ਦੀ ਕਾਰਵਾਈ ਤੋਂ ਬਾਅਦ ਜਦੋਂ ਇੱਕ ਵਿਧਾਇਕ ਨੂੰ ਦੋਸ਼ੀ ਕਰਾਰ ਦਿੱਤਾ ਜਾ ਚੁੱਕਿਆ ਹੈ, ਤਾਂ ਜ਼ਾਹਰ ਜਿਹੀ ਗੱਲ ਹੈ ਕਿ ਹੁਣ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੀ ਵਿਧਾਇਕੀ ਦਾ ਖੁੱਸਣਾ ਸੁਭਾਵਕ ਹੈ, ਲਾਜ਼ਮੀ ਤੌਰ ਤੇ ਨਜ਼ਰ ਆ ਰਿਹਾ ਹੈ। ਜਾਂ ਸਿੱਧੇ ਸ਼ਬਦਾਂ 'ਚ ਇਹ ਕਹਿ ਲਈਏ ਕਿ ਜਿੱਥੇ ਆਮ ਆਦਮੀ ਪਾਰਟੀ ਜਿਸ ਦਾ ਗ੍ਰਾਫ ਦਿਨ ਬ ਦਿਨ ਥੱਲੇ ਜਾ ਰਿਹਾ ਸੀ, ਤਰਨਤਾਰਨ ਦੀ ਬਾਈ ਇਲੈਕਸ਼ਨ ਨੂੰ ਵੀ ਜਿਹੜੀ ਹੈ ਟਾਲ ਮਟੋਲ ਕੀਤੀ ਜਾ ਰਹੀ ਸੀ, ਹੁਣ ਇੱਕ ਅਗਲੀ ਖਡੂਰ ਸਾਹਿਬ ਦੀ ਬਾਈ ਇਲੈਕਸ਼ਨ ਜਿਮਨੀ ਚੋਣ ਵੀ ਜਲਦ ਜਿਹੜੀ ਹੈ ਆਉਣ ਦੀ ਸੰਭਾਵਨਾ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ।
ਹੂੰ
ਔਰ ਮਨਜਿੰਦਰ ਸਿੰਘ ਲਾਲਪੁਰਾ ਨੂੰ ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਜਿਹੜਾ ਹੈ ਇਹ ਤਸਵੀਰ ਹੁਣ ਹੋਰ ਸਾਫ਼ ਹੋ ਗਈ ਹੈ ਕਿ ਇੱਕ ਬਾਈ ਇਲੈਕਸ਼ਨ ਦਾ ਹੋਰ ਸਾਹਮਣਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਕਰਨਾ ਪੈ ਸਕਦਾ ਹੈ।
ਹੂੰ ਹੂੰ ਬਿਲਕੁਲ, ਵਾਕਈ ਚ ਇੱਕ ਤੋਂ ਬਾਅਦ ਇੱਕ ਬਾਈ ਇਲੈਕਸ਼ਨਾਂ ਦੇ ਘੁੱਗੂ ਸੁਣਾਈ ਦਿੰਦੇ ਨੇ।
ਜੀ
ਹਾਲੇ ਤਰਨ ਤਾਰਨ ਦੇ ਵਿੱਚ ਕੀ ਹੁੰਦਾ ਉਹਦਾ ਪਤਾ ਨਹੀਂ, ਪਰ ਇੱਥੇ ਵੀ ਜਿਸ ਢੰਗ ਦੇ ਨਾਲ ਗ੍ਰਿਫਤਾਰੀ ਹੋਈ ਹੈ। ਮਨਿੰਦਰ, ਵੈਸੇ ਕਾਨੂੰਨ ਕੀ ਕਹਿੰਦਾ ਹੈ ਕਿ ਕੁਰਸੀ ਖੁਸਣੀ ਕਿੰਨੀ ਕੁ ਇੱਥੇ ਪੱਕੀ ਮੰਨੀ ਜਾ ਸਕਦੀ ਹੈ? ਇਲਜ਼ਾਮ ਕੀ ਲੱਗੇ ਨੇ, ਇਹ ਦੋਸ਼ ਕਿੰਨੇ ਗੰਭੀਰ ਨੇ?
ਦੇਖੋ, Usma ਕਾਂਡ ਬੜੀ ਚਰਚਾ 'ਚ ਆਇਆ ਸੀ ਕੁਛ ਅਰਸਾ ਪਹਿਲਾਂ, ਜਦੋਂ ਇੱਕ ਲੜਕੀ ਵੱਲੋਂ ਜਿਸਮਾਨੀ ਛੇੜਛਾੜ ਦੇ ਦੋਸ਼ ਲਗਾਏ ਗਏ ਸਨ। ਤੋ ਹਾਲਾਂਕਿ ਉਸ ਮਾਮਲੇ ਨੂੰ ਦਬਾਉਣ ਦਾ ਵੀ ਜਿਹੜਾ ਸਿਆਸੀ ਦਬਾਅ ਦੇ ਨਾਲ ਉਸ ਨੂੰ ਦਬਾਉਣ ਦਾ ਵੀ ਬੜਾ ਯਤਨ ਕੀਤਾ ਗਿਆ ਸੀ, ਪਰ ਉਸ ਪੀੜਤਾ ਵੱਲੋਂ ਅਦਾਲਤ ਦਾ ਰੁਖ ਕੀਤਾ ਗਿਆ ਤਾਂ ਅਦਾਲਤ ਦੀ ਕਾਰਵਾਈ ਕੁਛ ਅਰਸੇ ਤੋਂ ਚੱਲ ਰਹੀ ਸੀ, ਪਰ ਅੱਜ ਇਹ ਵੱਡੀ ਡਿਵੈਲਪਮੈਂਟ ਹੋਈ ਹੈ। ਅਦਾਲਤ ਵੱਲੋਂ ਇੱਕ ਵੱਡਾ ਫੈਸਲਾ ਲੈਂਦਿਆਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜਾ ਉਹ ਦੋਸ਼ੀ ਕਰਾਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਗ੍ਰਿਫਤਾਰੀ ਪਾਈ ਗਈ ਹੈ। ਤਾਂ ਹੁਣ ਜ਼ਾਹਰ ਜੀ ਗੱਲ ਹੈ, ਦੋਸ਼ੀ ਕਰਾਰ ਦਿੱਤੇ ਜਾਣ ਤੋਂ ਬਾਅਦ ਜੋ ਹੁਣ ਤੱਕ ਸਾਨੂੰ ਜਾਣਕਾਰੀ, ਹਾਲਾਂਕਿ ਇਸ ਦਾ ਇੱਕ ਲੀਗਲ ਪੱਖ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਜਲਦ ਜਿਹੜਾ ਪੀੜਤਾ ਦੇ ਵਕੀਲ ਨਾਲ ਸੰਪਰਕ ਕਰਕੇ ਉਹਨਾਂ ਦਾ ਪੂਰਾ ਪੱਖ ਜਾਣ ਸਕੀਏ ਕਿ ਅਦਾਲਤ ਵੱਲੋਂ ਕੀ ਕੀ ਫੈਸਲਾ ਲਿਆ ਗਿਆ, ਕੀ ਆਦੇਸ਼ ਜਿਹੜਾ ਅਦਾਲਤ ਵੱਲੋਂ ਦਿੱਤਾ ਗਿਆ।
ਹੂੰ
ਇਸ ਦੇ ਲਈ ਕੁਝ ਪਲ ਹੋਰ ਇੰਤਜ਼ਾਰ ਕਰਨਾ ਪੈ ਸਕਦਾ, ਪਰ ਜਿਸ ਤਰ੍ਹਾਂ ਦੇ ਨਾਲ ਦੋਸ਼ੀ ਕਰਾਰ ਦਿੱਤਾ ਗਿਆ, ਉੱਥੋਂ ਲੱਗਦਾ ਕਿ ਹੁਣ ਮਨਜਿੰਦਰ ਸਿੰਘ ਲਾਲਪੁਰਾ ਦੀ ਵਿਧਾਇਕੀ ਖੁਸਣੀ ਜਿਹੜੀ ਹੈ ਉਹ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ।
ਹੂੰ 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 ਫਿਲਹਾਲ ਕਿੱਥੇ ਲਿਜਾਇਆ ਗਿਆ ਮਨਿੰਦਰ, ਇਹ ਪਤਾ ਚੱਲਿਆ? ਕਿਉਂਕਿ ਗ੍ਰਿਫਤਾਰੀ ਤਾਂ ਹੋ ਗਈ, ਅੱਗੇ ਕੀ ਕੁਝ ਕਾਰਵਾਈ ਕੀਤੀ ਜਾਏਗੀ? ਸਜ਼ਾ ਦਾ ਐਲਾਨ ਤਾਂ ਬਾਅਦ ਚ ਹੀ ਹੋਵੇਗਾ।
ਦੇਖੋ ਅਮਿਤ, ਇਹ ਜਾਣਕਾਰੀ ਹੁਣੇ-ਹੁਣੇ ਸਾਨੂੰ ਹਾਸਲ ਹੋਈ ਤੇ ਇਸ ਲਈ ਹੋਰ ਜਿਹੜੀ ਡਿਟੇਲ ਜਾਣਕਾਰੀ ਦੇ ਲਈ ਕੁਝ ਦੇਰ ਇੰਤਜ਼ਾਰ ਕਰਨਾ ਪਊ।
ਹੂੰ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦ ਵਕੀਲ ਦੇ ਨਾਲ ਵੀ ਸੰਪਰਕ ਕਰ ਸਕੀਏ ਔਰ ਪੁਲਿਸ ਦਾ ਵੀ ਪੱਖ ਜਾਣ ਸਕੀਏ ਕਿ ਇਸ ਤੋਂ ਬਾਅਦ ਕੀ ਅਗਲੀ ਕਾਨੂੰਨੀ ਕਾਰਵਾਈ, ਅਗਲੇਰੀ ਕਾਰਵਾਈ ਜਿਹੜੀ ਹੈ ਉਹ ਕੀ ਕੀਤੀ ਜਾ ਰਹੀ ਹੈ।
ਹੂੰ ਹੂੰ ਬਿਲਕੁਲ, ਵਾਕਈ ਜੀ ਨਜ਼ਰ ਬਣਾਏ ਰੱਖੋ ਮਨਿੰਦਰ, ਇਸ ਸਾਰੀ ਖਬਰ ਦੇ ਉੱਪਰ ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਸੋ ਖਡੂਰ ਸਾਹਿਬ ਹਲਕੇ ਤੋਂ ਮੌਜੂਦਾ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ, ਜਿਨ੍ਹਾਂ ਨੂੰ ਇਸ ਵੇਲੇ ਗ੍ਰਿਫਤਾਰ ਕਰ ਲਿਆ ਗਿਆ। ਜਿਹਾ ਸਜ਼ਾ ਦਾ ਐਲਾਨ ਬਾਅਦ ਚ ਹੋਵੇਗਾ, ਪਰ ਮਸ਼ਹੂਰ Usma ਕਾਂਡ ਜਿਹੜਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਰਿਹਾ, ਇਲਜ਼ਾਮ ਲੱਗੇ ਸੀ ਕਿ ਇਸ ਕਾਂਡ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਵੀ ਹੋ ਰਹੀਆਂ, ਪਰ ਆਖਰਕਾਰ ਅਦਾਲਤ ਦੇ ਵਿੱਚ ਜੋ ਫੈਸਲਾ ਆਇਆ, ਦੋਸ਼ੀ ਕਰਾਰ ਦਿੱਤੇ ਗਏ ਨੇ aam aadmi party ਦੇ ਐਮਐਲਏ। aam aadmi party ਦੇ ਇਸ ਵਿਧਾਇਕ ਨੂੰ ਫਿਲਹਾਲ ਪੁਲਿਸ ਨੇ ਤੁਰੰਤ ਪ੍ਰਭਾਵ ਦੇ ਨਾਲ ਗ੍ਰਿਫਤਾਰ ਕਰ ਲਿਆ ਤੇ ਹੁਣ ਅੱਗੇ ਕਿੱਥੇ ਲਿਜਾਇਆ ਜਾਂਦਾ ਹੈ, ਇਹ ਅਪਡੇਟ ਆਣੀ ਹਲੇ ਬਾਕੀ ਹੈ, ਪਰ ਮਨਜਿੰਦਰ ਸਿੰਘ ਲਾਲਪੁਰਾ ਦੀ ਕੁਰਸੀ ਦੇ ਉੱਪਰ ਵੀ ਇੱਥੇ ਖਤਰਾ ਮੰਡਰਾਉਂਦਾ ਸਾਫ਼ ਨਜ਼ਰ ਆ ਰਿਹਾ ਹੈ। ਸੁਨੀਲ ਜਾਖੜ ਇਸ ਵੇਲੇ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਨੇ, ਸਿੱਧਾ ਲੈ ਚਲਦੇ ਤੁਹਾਨੂੰ ਕੀ ਕਹਿ ਰਹੇ ਨੇ ਸੁਣਦੇ।
ਮੈਂ ਕੱਢ ਕੇ ਲੈ ਕੇ ਆਇਆ ਸਾਹਿਬ, ਮੈਂ ਕੋਈ ਆਪਣੇ ਨਿੱਜੀ ਤੌਰ ਤੇ ਨਹੀਂ ਮੇਰੇ ਕੋਲ।